ਵਾਹਿਗੁਰੂ ਜੀ ਕੀ ਫਤਿਹ। ਸਰਕਾਰਾਂ ਦੀ, ਹਾਕਮਾਂ ਦੀ ਹੱਠ ਧਰਮੀ ਜਿਹੜੀ ਆ, ਇਹ ਜਦੋਂ ਤੋਂ ਆਦਿ ਕਾਲ ਤੋਂ ਦੁਨੀਆ ਬਣੀ ਉਦੋਂ ਤੋਂ ਰਹੀ ਆ। ਹੱਠ ਧਰਮੀ ਦਾ ਸ਼ਿਕਾਰ ਹੋ ਕੇ ਬੰਦੀ ਸਿੰਘ ਜਿਹੜੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਜਿਵੇਂ ਸਿਆਸੀ ਕੈਦੀ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਜਿਵੇਂ ਵੱਖ-ਵੱਖ ਕੌਮੀਅਤਾਂ ਦੇ ਜਿਹੜੇ ਬੁੱਧੀਜੀਵੀ ਲੋਕ ਵਾ, ਪੱਤਰਕਾਰ ਵਾ, ਉਹ ਬਗੈਰ ਕਿਸੇ ਗੱਲ ਤੋਂ, ਮਤਲਬ ਬੋਲਬਾਣੀ ਬੰਦ ਕਰਨ ਵਾਸਤੇ, ਆਵਾਜ਼ ਦਬਾਉਣ ਵਾਸਤੇ ਜੇਲ੍ਹਾਂ ਦੇ ਵਿੱਚ ਸੁੱਟੇ ਆ, ਵੱਖ-ਵੱਖ ਜੇਲ੍ਹਾਂ 'ਚ। ਉਹਨਾਂ ਸਾਰਿਆਂ ਦੀ ਰਿਹਾਈ ਵਾਸਤੇ ਕੌਮੀ ਇਨਸਾਫ ਮੋਰਚੇ ਵੱਲੋਂ ਅਰਦਾਸ ਦਿਵਸ ਜੋ ਮਨਾਇਆ ਜਾ ਰਿਹਾ ਵਾ, ਉਹਦੇ ਤੇ ਕੱਲ੍ਹ 1 ਨਵੰਬਰ ਨੂੰ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਦੇ ਸਾਰੇ ਯੋਧਿਆਂ ਨੂੰ ਪਿੰਡ ਪੱਧਰੀ ਅਪੀਲ ਆ ਵੀ ਆਪਾਂ ਵੱਡੇ ਇਕੱਠ ਕਰਕੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਅਰਦਾਸ ਬੇਨਤੀ ਕਰੀਏ ਔਰ ਏਕੇ ਦੀ ਕਾਮਨਾ ਕਰਦਾ ਹਾਂ ਆਉਣ ਵਾਲੇ ਦਿਨਾਂ ਦੇ ਵਿੱਚ ਸਾਰੀਆਂ ਹੀ ਜਥੇਬੰਦੀਆਂ ਨੂੰ ਇੱਕ ਹੋਣ ਦੀ ਆਵਾਜ਼ ਵੀ ਦਈਏ, ਤਾਂ ਜੋ ਕਿਰਤੀ ਕਾਮਿਆਂ ਦੇ ਰਾਜ ਭਾਗ ਦੀ ਲੜਾਈ ਲੜੀ ਜਾ ਸਕੇ, ਕਿਉਂਕਿ ਇਸ ਟਾਈਮ ਤੇ ਲੜਾਈ ਪੂਰੇ ਦੇਸ਼ ਦੇ ਵਿੱਚ ਚੜ੍ਹਦੀ ਕਲਾ ਨਾਲ ਚੱਲ ਰਹੀ ਆ। ਜਿਵੇਂ ਮਹਾਰਾਸ਼ਟਰ ਦੀਆਂ ਫੌਜਾਂ ਨਾਗਪੁਰ ਆ ਕੇ ਪ੍ਰੋਟੈਸਟ ਕਰ ਰਹੀਆਂ ਵਾ, ਕਿਉਂਕਿ ਕਿਰਤੀ ਕਾਮਿਆਂ ਦੀਆਂ ਜ਼ਮੀਨਾਂ, ਕਿਰਤੀਆਂ ਕਾਮਿਆਂ ਦੀ ਕਿਰਤ, ਇਹ ਸਾਰਾ ਕੁਝ ਖੋਹੀ ਜਾ ਰਹੀ ਆ ਤੇ ਕਾਰਪੋਰੇਟ ਏਜੰਡਾ ਲਾਗੂ ਕਰਨ ਨੂੰ ਸਰਕਾਰ ਉਹ ਕੇਂਦਰ ਦੀ ਹੋਵੇ, ਸਰਕਾਰ ਸਟੇਟ ਦੀ ਹੋਵੇ, ਰਾਜਨੀਤਿਕ ਧਿਰਾਂ ਹੋਣ ਜਿਹੜੀਆਂ ਸੱਤਾ ਤੋਂ ਬਾਹਰ ਬੈਠੀਆਂ, ਸਾਰੇ ਹੀ ਇੱਕ ਮਿੱਕ ਹੋਏ ਬੈਠੇ ਜੇ, ਕੋਈ ਮੂੰਹ ਨਹੀਂ ਖੋਲ੍ਹ ਰਿਹਾ। ਆਓ ਕਿਰਤੀਓ ਕਾਮਿਓ ਇੱਕ ਹੋਈਏ ਤੇ ਇੱਕ ਹੋ ਕੇ ਕੱਲ੍ਹ ਅਰਦਾਸ ਦਿਵਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਭਾਗ ਲਈਏ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਥੇਬੰਦ ਹੋ ਕੇ ਆਪਾਂ ਉਹਨਾਂ ਸਾਰੇ ਹੀ ਸਿਆਸੀ ਕੈਦੀਆਂ ਨੂੰ ਜਿਹੜੇ ਦੇਸ਼ ਭਰ 'ਚ ਕੈਦ ਨੇ ਛੁਡਾ ਸਕੀਏ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।